ਛੁਪੇ ਕਿਰਦਾਰ ਮਿੰਨੀ ਕਹਾਣੀ। ਮੈਂ ਕਿਹਾ ਕਿ ਉਹ ਤਾਂ ਵਿਚਾਰੇ ਸਾਰਾ ਦਿਨ ਦਫ਼ਤਰ ਵਿੱਚ ਡਾਕ ਖੋਲ੍ਹਣੀ, ਬੰਦ ਕਰਨੀ ਤੇ ਹੋਰ ਕੰਮ ਦਾ ਠਾਹ ਠੱਪਾ ਕਰੀ ਜਾਂਦੇ ਹਨ। ਖ਼ੈਰ, ਕੋਈ ਗੱਲ ਨਹੀਂ, ਉਹਨਾਂ ਕੋਲ ਮੈਂ ਖ਼ੁਦ ਜਾਂਦਾ ਹਾਂ। ਮੈਂ ਸਕੂਟਰ 'ਤੇ ਦੋ ਰਾਇਲ ਸਟੈਗ ਦੀਆਂ ਸ਼ੀਸ਼ੀਆਂ ਤੇ ਜੱਗ ਮੀਟ ਦਾ ਭਰ ਕੇ ਡਾਕਖ਼ਾਨੇ ਪਹੁੰਚ ਗਿਆ। ਜਦ ਮੈਂ ਉੱਥੇ ਤਿੰਨ ਮੁਲਾਜ਼ਮ ਬਹੁਤ ਹੀ ਉੱਚੀ ਸ਼ਖ਼ਸੀਅਤ ਤੇ ਸ਼ਰੀਫ਼ ਤਬੀਅਤ ਵਾਲੇ ਬੈਠੇ ਵੇਖੇ ਤਾਂ ਮੈਂ ਸੋਚਿਆ ਸ਼ਾਇਦ ਇਹ ਲੋਕ ਸ਼ਰਾਬ ਮੀਟ ਨਾ ਵਰਤਦੇ ਹੋਣ ਤੇ ਨਾ ਹੀ ਮੇਰੀ ਉਹਨਾਂ ਨੂੰ ਇਹ ਸਮਾਨ ਦੇਣ ਦੀ ਹਿੰਮਤ ਪਈ। ਮੈਂ ਉਹਨਾਂ ਨੂੰ ਫ਼ਤਿਹ ਬੁਲਾ ਕੇ ਕਿਹਾ, "ਬਾਈ ਜੀ, ਸੌਰੀ, ਮੈਂ ਤੁਹਾਡੇ ਵਾਸਤੇ ਮਠਿਆਈ ਲੈ ਕੇ ਆਉਂਦਾ ਹਾਂ।" ਸ਼ਾਇਦ ਉਹਨਾਂ ਨੇ ਸਕੂਟਰ 'ਤੇ ਦਾਰੂ ਦੀਆਂ ਬੋਤਲਾਂ ਵੇਖ ਲਈਆਂ ਸਨ। ਉਹਨਾਂ 'ਚੋਂ ਇੱਕ ਨੇ ਕਿਹਾ, "ਠਹਿਰੀਂ ਸਰਦਾਰ ਜੀ, ਤੁਹਾਨੂੰ ਕਿਸ ਕੰਜਰ ਨੇ ਕਿਹਾ ਹੈ ਕਿ ਅਸੀਂ ਸ਼ਰਾਬ ਮੀਟ ਨਹੀਂ ਛਕਦੇ?" ਮੈਂ ਛੇਤੀ ਨਾਲ ਉਹਨਾਂ ਨੂੰ ਸਾਰਾ ਸਮਾਨ ਫੜਾ ਕੇ ਕਿਹਾ, "ਜਨਾਬ, ਮੈਨੂੰ ਭੁਲੇਖਾ ਲੱਗ ਗਿਆ ਸੀ ਕਿ ਤੁਸੀਂ ਵੈਸ਼ਨੋ ਹੋ।"